ਕਹਿੰਦੇ ਨੇ ਆਹ ਸ਼ਰੇਆਮ ਜੱਟਾ ਤੂੰ ਤਾਂ ਧੱਕਾ ਕਰਦਾ। ਇਹ ਸੁੱਬੇ ਦੀ ਹੈ ਕਬੱਡੀ, ਸੁੱਬੇ ਦੀ ਹੈ। ਲਓ ਭਾਗਲ ਵਾਲਾ ਵਧਿਆ ਹੋਇਆ ਦਤਾਲ ਵੱਲੋਂ ਮੀਰਪੁਰੀਆ ਏਕਮ ਖੜਕਾ ਲੜਕਾ, ਖੜਕਾ ਲੜਕਾ, ਖੜਕਾ ਲੜਕਾ,
ਮੀਰਪੁਰੀਆ, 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 ਏਕਮ ਮੀਰਪੁਰੀਆ ਸੂਬਾ ਭਾਗਲ ਵਾਲਾ, ਏਕਮ ਮੀਰਪੁਰੀਆ ਸੂਬਾ ਭਾਗਲ ਵਾਲਾ, ਏਕਮ
ਨਹੀਂ ਰੀਸਾਂ,
ਏਕਮ ਏਕਮ ਹੋ ਗਈ।
ਕਿਆ ਬਾਤ!
ਜਿਹੜੀ ਲਾਲਾ ਲਾਲਾ ਹੋਈ ਪਈ ਆ ਸੱਜਣਾ,
ਤੇਰੇ ਯਾਰ ਨੇ ਕਰਾਈ ਹੋਈ ਆ।
ਆਹ ਪਹਿਲੀ ਕਬੱਡੀ ਸੂਬਾ ਭਾਗਲ ਵਾਲਾ ਪਾ ਰਿਹਾ। ਫਾਈਨਲ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਲਓ ਫਾਈਨਲ ਦੀ ਕਹਿੰਦੇ ਪਾਤੜਾਂ ਦੇ ਮੇਲੇ ਦੀ ਫਾਈਨਲ ਦੀ ਪਹਿਲੀ ਰੇਡ, ਪਹਿਲੀ ਤੋਂ ਟੱਕਰ। ਆ ਮੀਰਪੁਰੀਏ ਨੇ ਕਹਿੰਦੇ ਮੋਟਰਸਾਈਕਲ ਦੀ ਸੀਟ ਉੱਤੇ ਆ ਬੈਠਣ ਦੇ ਲਈ ਪਹਿਲਾ ਜੱਫਾ ਲਾ ਦਿੱਤਾ। ਆ ਸੁੱਬੇ ਦੀ ਰੇਡ। ਲਓ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਵੇਖ ਰਿਹਾ ਵੀ ਪਾਲਾ, ਇਹਨੂੰ ਏਕਮ ਕਹਿੰਦੇ ਨੇ। ਆ ਸ਼ਰੇਆਮ ਜੱਟਾ ਤੂੰ ਤਾਂ ਧੱਕਾ ਕਰਦਾ, ਆ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ।
ਲੇਸ਼ ਮੰਡਵੀ, ਕੋਮਲ ਮੰਡਵੀ, ਭਗਵੰਤ ਚੀਮਾ, ਮਲਕਿੰਦਰ ਚੀਮਾ, ਏਕਮ।
ਕਿਆ ਬਾਤ ਹੈ ਓਏ, ਮੀਰਪੁਰ ਵਾਲੇ ਨੇ ਕਮਾਲ ਕਰ ਦਿੱਤੀ ਹੈ। ਇਹਦੇ ਵੀ ਚਰਚੇ ਇੰਗਲੈਂਡ ਦੇ ਵਿੱਚ ਕੁਲਵੰਤ ਸਿੰਘ ਹੋਣਾਂ ਦੇ ਲਈ, ਲੈਸਟਰ ਦੇ ਲਈ ਹੋਏ ਨੇ ਮੇਰੇ ਮਿੱਤਰੋ। ਕਬੱਡੀ ਸੁੰਦਰ ਦੀ ਆ ਮੇਰੇ ਮਿੱਤਰੋ। ਲਓ ਸੁੰਦਰ ਨੇ ਰੇਡ ਪਾ ਦਿੱਤੀ ਹੈ। ਹੁਣ ਹਰਿਆਣੇ ਵਾਲੇ ਨੂੰ ਕਾਲ ਟੱਕਣ ਦੀ ਗੱਲ ਕਰਦਾ। ਪੰਜਾਬ ਤੇ ਹਰਿਆਣੇ ਦਾ ਮੈਚ ਆ, ਆਹ ਜ਼ਿਲ੍ਹਾ ਮਾਨਸੇ ਦੀ ਧਰਤੀ ਦਾ।
ਮੀਰਪੁਰੀਆ। ਰਣਜੀਤ ਪ੍ਰਧਾਨ ਜੀ ਕਹਿੰਦੇ ਆ ਜਗਸੀਰ ਧਾਲੀਵਾਲ ਦਾ ਫੈਸਲਾ ਹੈ, ਅਗਲੇ ਮੇਲੇ ਤੇ ਜੋ ਵੀ ਸਾਡਾ ਵੀਰ ਆਖੇਗਾ ਜਗਸੀਰ ਧਾਲੀਵਾਲ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਵਰਨ ਕਬੱਡੀ ਕਲੱਬ ਦਤਾਲ ਦੀ ਟੀਮ ਦੇ ਸਾਢੇ ਚੌਦਾਂ। ਦਤਾਲ ਦੀ ਟੀਮ ਅੱਜ ਦੇ ਕਬੱਡੀ ਕੱਪ ਦੀ ਚੈਂਪੀਅਨ ਟੀਮ ਹੈ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਤੇ ਬੈਸਟ ਜਾਫੀ ਦਾ ਜਿਹੜਾ ਰਿਜ਼ਲਟ ਹੈ ਨਾ, ਉਹ ਦੁਨੀਆ ਇੰਤਜ਼ਾਰ ਕਰਦੀ ਹੈ ਵੀ ਪਾਤੜਾਂ ਦੇ ਮੇਲੇ ਦਾ ਕੌਣ ਬੈਸਟ ਬਣਿਆ। ਦੂਜੇ ਸਾਲ ਦਾ ਕਬੱਡੀ ਕੱਪ ਹੈ। ਸਵਰਗੀ ਬਹਾਦਰ ਸਿੰਘ ਸਰਪੰਚ ਚਿੱਚੜਵਾਲਾ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਸਮਾਪਤ ਹੋਇਆ ਹੈ ਤੇ ਬੈਸਟ ਖਿਡਾਰੀਆਂ ਦਾ ਰਿਜ਼ਲਟ ਜਿਹੜਾ ਹੈ ਉਹ ਡਿਕਲੇਅਰ ਕੀਤਾ ਜਾਵੇਗਾ, ਕੌਣ ਨੌਜਵਾਨ ਮੋਟਰਸਾਈਕਲਾਂ ਦਾ ਜੇਤੂ ਹੋਇਆ ਹੈ ਅੱਜ ਦੇ ਕਬੱਡੀ ਕੱਪ ਤੇ। ਲੈ ਵੀ ਬੂੰਦੀ ਦੱਸੀਏ ਦੁਨੀਆ ਨੂੰ, ਅੱਜ ਦੇ ਟੂਰਨਾਮੈਂਟ ਤੇ ਦਿਉਰੇ ਵਾਲੇ ਸੁੰਦਰ ਨੇ ਅੱਠ ਕਬੱਡੀਆਂ ਪਾ ਕੇ ਸੱਤ ਪੁਆਇੰਟ ਲਏ ਆ ਤੇ ਪਾਤੜਾਂ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਦਾ ਜੇਤੂ ਸੁੰਦਰ ਦਿਉਰਾ ਬਣ ਗਿਆ। ਬੈਸਟ ਜਾਫੀ ਦਿਉਰੇ ਵਾਲੇ ਦੀਪੂ ਨੇ ਅੱਠ ਟੱਚ ਲੈ ਕੇ ਚਾਰ ਜੱਫੇ ਲਾਏ ਆ ਤੇ ਮੀਰਪੁਰੀਏ ਏਕਮ ਨੇ ਨੌਂ ਟੱਚ ਲੈ ਕੇ ਪੰਜ ਜੱਫੇ ਲਾਏ ਆ। ਮੀਰਪੁਰੀਆ ਏਕਮ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ। ਆਓ ਜੀ ਗੁਰਮੀਤ ਜੀ।